ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਆਪਾਂ ਧੋ ਰਹੇ ਸੀਗੇ ਜੀ ਕਣਕ ਅੱਜ। ਕਣਕ ਆਪਾਂ ਧੋ ਰਹੇ ਸੀਗੇ ਜੀ ਸਵੇਰ ਦੇ ਕੰਮ ਕਰਨ ਤੋਂ ਬਾਅਦ। ਧੋ ਕੇ ਆਪਾਂ ਇਹਨੂੰ ਸੁੱਕਣੀ ਪਾ ਦਾਂਗੇ। ਧੁੱਪ ਤਾਂ ਹੁਣ ਥੋੜ੍ਹੀ ਜਿਹੀ ਘੱਟ ਹੀ ਨਿਕਲਦੀ ਹੈ, ਹਜੇ ਧੂੰਆਂ ਜਿਹਾ ਥੋੜ੍ਹਾ ਜਿਹਾ। ਸਵੇਰੇ ਤਾਂ ਵਧੀਆ ਨਿਕਲੀ ਹੁੰਦੀ ਹੈ, ਦੁਪਹਿਰੇ ਜੇ ਫਿਰ ਘੱਟ ਹੋ ਜਾਂਦੀ ਹੈ। ਧੋਣੀ ਤਾਂ ਆਪਾਂ ਦੀਵਾਲੀ ਤੋਂ ਬਾਅਦ ਸੀਗੀ ਜੀ ਪਹਿਲਾਂ, ਪਰ ਉਦੋਂ ਧੁੰਦ ਪੈਣ ਲੱਗ ਗਈ, ਤਾਂ ਕਰਕੇ ਨਹੀਂ ਧੋਤੀ। ਹੁਣ ਧੋ ਲਾਂਗੇ ਜੀ, ਸੁੱਕ ਜੂਗੀ, 2 ਦਿਨਾਂ 'ਚ ਵੱਧ ਸੁੱਕ ਜੂਗੀ। ਆਪਣਾ ਵਿਹੜਾ ਵੱਡਾ ਜੀ, ਸਵੇਰੇ ਧੁੱਪ ਆ ਜਾਂਦੀ ਹੈ, ਸਾਰਾ ਦਿਨ ਧੁੱਪ ਰਹਿੰਦੀ ਹੈ, ਤਾਂ ਕਰਕੇ ਸੁੱਕ ਜਾਣੀ ਹੈ ਜੀ। ਤੇ ਆਪਾਂ ਜ਼ਿਆਦਾ ਚਿਰ ਪਾਣੀ 'ਚ ਵੀ ਨਹੀਂ ਰੱਖੀ, ਇਹ ਜਲਦੀ ਜਲਦੀ ਕੱਢ ਦਿੱਤੀ ਸੀ। ਇਹਦੇ ਵਿੱਚ ਆਪਣੀ ਧਰੀ ਹੋਈ ਸੀਗੀ ਜੀ ਢੋਲਾਂ 'ਚ ਦਵਾਈ, ਸੁਸਰੀ ਸੀਗੀ ਪਹਿਲਾਂ, ਤਾਂ ਕਰਕੇ ਧੋ ਰਹੇ ਹਾਂ ਆਪਾਂ। ਧੋ ਕੇ ਸੁਕਾ ਲਾਂਗੇ ਚੰਗੀ ਤਰ੍ਹਾਂ, ਫਿਰ ਪਿਹਾਵਾਂਗੇ ਜੀ ਆਟਾ। ਜਦੋਂ ਇਹ ਸੁੱਕ ਗਈ, ਇਹਨੂੰ ਥੈਲੇ 'ਚ ਪਾ ਕੇ ਰੱਖ ਲਾਂਗੇ ਜੀ। ਇੱਕ ਥੈਲਾ ਹੋਰ ਧੋ ਕੇ ਸੁਕਾ ਲਾਂਗੇ, ਫਿਰ ਅੱਗੇ ਜ਼ਿਆਦਾ ਠੰਡ ਦੇ ਵਿੱਚੋਂ ਕੰਮ ਆ ਜਾਊਗਾ। ਇਹ ਆਪਾਂ ਇੱਕ ਬਾਲਟੀ ਪਾ ਲਈ ਜੀ ਵਿੱਚ, ਟੱਬ 'ਚ ਪਾ ਲਈ ਜੀ ਇੱਕ ਬਾਲਟੀ, ਵੱਡੀ ਬਾਲਟੀ ਸੀ ਥੋੜ੍ਹੀ ਜਿਹੀ। ਇਹ ਉੱਪਰੋਂ ਉੱਪਰੋਂ ਪਾਣੀ ਕੱਢ ਰਹੇ ਹਾਂ ਜੀ। ਪੱਤੇ ਸੀਗੇ ਜੀ ਨਿੰਮਾਂ ਦੀਆਂ ਡਾਹਣੀਆਂ ਪਾਈਆਂ ਹੋਈਆਂ ਢੋਲਾਂ 'ਚ, ਉਹ ਪੱਤੇ ਵਿੱਚ ਭੁਰ ਗਏ, ਬਰੀਕ ਬਰੀਕ ਜਿਹੇ ਜ਼ਿਆਦੇ ਹੋ ਗਏ। ਕਈ ਪਾਣੀ ਕੱਢ ਦਾਂਗੇ ਜੀ ਆਪਾਂ ਇਹਨੂੰ। ਵਿੱਚ ਹੋਰ ਤਾਂ ਕੁਛ ਨਹੀਂ ਹੈਗਾ ਜੀ, ਕੋਈ ਰੋੜੀ ਨਹੀਂ ਹੈਗੀ, ਕੁਛ ਨਹੀਂ ਹੈਗਾ, ਬਸ ਦਵਾਈ ਕਰਕੇ ਧੋਣੀ ਪਈ ਹੈ ਜੀ ਤੇ ਇੱਕ ਪੱਤੇ ਨਿਕਲ ਜਾਣਗੇ। ਧੋ ਕੇ ਆਟਾ ਪਿਹਾਉਂਦੇ ਹੁੰਦੇ ਆ ਜੀ ਆਪਾਂ। ਕਦੇ ਇਹ ਹੁੰਦਾ ਵੀ ਨਾ ਧੋਤੀ ਗਈ ਤਾਂ ਪੀਹਣਾ ਕਰਕੇ ਪਿਹਾ ਲਈ ਜੀ, ਨਹੀਂ ਤਾਂ ਆਪਾਂ ਹਰੇਕ ਵਾਰੀ ਧੋਂਦੇ ਹਾਂ ਜੀ। ਇੱਥੇ ਕੋਈ ਆ ਗਿਆ ਸੀਗਾ ਜੀ, ਗੇਟ ਖੜਕਦਾ ਸੀ ਆਪਣਾ, ਜਾਣਾ ਪੈ ਗਿਆ ਸੀ ਮੈਨੂੰ। ਮੈਂ ਵੀਡੀਓ ਆਪ ਹੀ ਬਣਾਉਂਦੀ ਹਾਂ ਜੀ ਆਪਣੀ, ਤਾਂ ਕਰਕੇ ਫਿਰ ਉੱਠ ਕੇ ਆਪ ਹੀ ਬੰਦ ਕਰਨੀ ਪੈਂਦੀ ਹੈ ਤੇ ਆਪ ਹੀ ਔਨ ਕਰਨੀ ਪੈਂਦੀ ਹੈ ਜੀ। ਇਹ ਆਪਾਂ ਟੋਕਰੇ ਦੇ ਵਿੱਚ ਧੋਤੀ ਹੋਈ ਚੁੰਨੀ ਵਸਾ ਲਈ ਜੀ। ਇਹਦੇ 'ਚ ਕੱਢ ਲਾਂਗੇ ਪਹਿਲਾਂ ਸਾਰੀ, ਪਾਣੀ ਨੁੱਚੜ ਜੂਗਾ ਇਹਦਾ, ਫਿਰ ਸੁੱਕਣੀ ਪਾ ਦਾਂਗੇ ਜੀ ਉੱਧਰ ਠਹਿਰ ਕੇ ਥੋੜ੍ਹਾ ਜਿਹਾ। ਇਹ ਹੁਣ ਇੱਥੇ ਕੈਮਰਾ ਮੈਂ ਨੀਚੇ ਧਰ ਲਿਆ ਸੀਗਾ ਜੀ, ਉੱਧਰ ਕੋਈ ਆ ਗਿਆ ਸੀ ਟਰੈਕਟਰ ਲੈ ਕੇ, ਤਾਂ ਕਰਕੇ ਉੱਪਰੋਂ ਵੀਡੀਓ ਥੋੜ੍ਹੀ ਜਿਹੀ ਘੱਟ ਆ ਰਹੀ ਹੈ।
ਧੋ ਕੇ ਰੋਟੀ ਵੀ ਵਧੀਆ ਬਣਦੀ ਹੈ ਜੀ। ਧੋਤੀ ਹੋਈ ਕਣਕ ਦਾ ਜੇ ਆਟਾ ਪਿਹਾਉਂਦੇ ਆਪਾਂ, ਉਹਦੀ ਰੋਟੀ ਵੀ ਚਿੱਟੀ ਬਣਦੀ ਹੈ। ਇਹ ਕੱਢ ਦਾਂਗੇ ਜੀ ਹੁਣ ਆਪਾਂ ਧੋਤੀ ਗਈ, ਫਿਰ ਹੋਰ ਪਾ ਲਾਂਗੇ ਇਹਦੇ ਵਿੱਚ। ਇਹ ਗਲੀਆਂ ਵਾਲੀ ਪਰਾਤ ਜੀ ਲਈ ਸੀ ਜੀ, ਇਹਦੇ ਨਾਲ ਕੱਢ ਲਾਂਗੇ, ਜਲਦੀ ਨਿਕਲ ਜੂਗੀ। ਇਸ ਤੋਂ ਬਾਅਦ ਫਿਰ ਕੱਪੜੇ ਧੋਣੇ ਸੀਗੇ ਜੀ, ਤਾਂ ਕਰਕੇ ਜਲਦੀ ਸੀ। ਕੱਲ੍ਹ ਨਹੀਂ ਧੋਤੇ ਕੱਪੜੇ। ਜੇ ਇੱਕ ਦਿਨ ਨਹੀਂ ਧੋਂਦੇ ਜੀ, ਫਿਰ ਦੂਸਰੇ ਦਿਨ ਜ਼ਿਆਦਾ ਹੋ ਜਾਂਦੇ ਨੇ, ਤਾਂ ਕਰਕੇ ਅੱਜ ਹੁਣ ਇਹ ਤੋਂ ਬਾਅਦ ਆਪਾਂ ਮਸ਼ੀਨ ਲਾਵਾਂਗੇ ਜੀ। ਇੱਥੇ ਹੀ ਹੈ ਮਸ਼ੀਨ ਆਪਣੀ, ਮੇਰੀ ਬੈਕ ਸਾਈਡ 'ਤੇ ਇੱਧਰ। ਤਾਂ ਕਰਕੇ ਆਪਾਂ ਪਹਿਲਾਂ ਕੱਪੜੇ ਨਹੀਂ ਪਾਏ, ਹੁਣ ਇੱਥੋਂ ਕਣਕ ਚੱਕ ਦਾਂਗੇ, ਫਿਰ ਕੱਪੜੇ ਧੋ ਲਾਂਗੇ ਜੀ। ਫਿਰ ਹੋਰ ਵੀ ਕੰਮ ਬਹੁਤ ਸੀਗੇ ਜੀ, ਹਜੇ ਅੰਦਰਲੇ ਕੰਮ ਹੀ ਖਤਮ ਹੋਏ ਸੀ ਸਵੇਰ ਦੇ ਆਪਣੇ। ਹਜੇ ਬਾਹਰ ਜਾਣਾ ਸੀਗਾ ਜੀ ਬਾੜੀ 'ਚ ਪਾਥੀਆਂ ਪੱਥਣ, ਗੋਹਾ ਪਿਆ ਸੀਗਾ ਸਿੱਟਿਆ, ਉਹ ਪਾਥੀਆਂ ਕਰ ਆਵਾਂਗੇ। ਧੁੱਪ ਨਿਕਲਦੀ ਹੈ, ਥੋੜ੍ਹੀਆਂ ਸੁੱਕ ਜਾਣਗੀਆਂ। ਇਸ ਵਾਰ ਆਪਣੇ ਪਾਥੀਆਂ ਨਹੀਂ ਹੈਗੀਆਂ, ਪਿਛਲੀ ਵਾਰ ਨਹੀਂ ਪੱਥੀਆਂ ਸੀ ਆਪਾਂ। ਹੁਣ ਐਤਕੀ ਆਪਣੀਆਂ ਪਾਥੀਆਂ ਮੁੱਕ ਗਈਆਂ, ਤਾਂ ਕਰਕੇ ਹੁਣ ਆਪਾਂ ਹਜੇ ਪੱਥ ਲੈਂਦੇ ਹਾਂ ਜੀ। ਹਜੇ ਧੁੰਦ ਨਹੀਂ ਪੈਂਦੀ, ਸੁੱਕ ਜਾਣਗੀਆਂ। ਹਾਰੇ 'ਚ ਅਤੇ ਚੁੱਲ੍ਹੇ 'ਚ ਕੰਮ ਆਉਂਦੀਆਂ ਨੇ ਜੀ। ਹਾਰੇ 'ਚ ਇਹਨਾਂ ਬਿਨਾਂ ਅੱਗ ਨਹੀਂ ਮੱਚਦੀ, ਫਿਰ ਦਾਲ ਪਾਣੀ ਨਹੀਂ ਬਣਦਾ। ਅੱਜ ਵੀ ਆਪਾਂ ਹਾਰੇ 'ਚ ਦਾਲ ਧਰੀ ਸੀਗੀ ਜੀ ਮੋਠਾਂ ਦੀ, ਮੂੰਗੀ ਮੋਠ ਮਿਕਸ ਕਰਕੇ ਧਰੀ ਸੀਗੀ ਜੀ। ਹਾਰੇ 'ਚ ਦਾਲ ਧਰਨ ਲਈ ਪਾਥੀਆਂ ਜ਼ਰੂਰ ਚਾਹੀਦੀਆਂ ਨੇ ਜੀ, ਅਤੇ ਹਾਰੇ 'ਚ ਦਾਲ ਸਵਾਦ ਵੀ ਬਹੁਤ ਬਣਦੀ ਹੈ, ਨਾ ਹੀ ਵਾਰ-ਵਾਰ ਅੱਗ ਮਚਾਉਣੀ ਪੈਂਦੀ ਹੈ ਜੀ। ਇੱਕ ਵਾਰੀ ਧਰ ਕੇ ਬੇਫਿਕਰੀ ਹੋ ਕੇ ਆਰਾਮ ਨਾਲ ਬਹਿ ਜਾਂਦੇ ਹਾਂ ਜੀ, ਆਪਣੇ ਆਪ ਬਣੀ ਜਾਂਦੀ ਹੈ ਹੌਲੀ ਹੌਲੀ ਦਾਲ। ਇਹ ਦੂਸਰੀ ਵਾਰ ਵਾਲੀ ਵੀ ਧੋ ਲਈ ਜੀ ਆਪਾਂ ਬਾਲਟੀ, ਹੋਰ ਪਾ ਲਈ ਸੀ ਕਣਕ ਆਪਾਂ। ਫਿਰ ਇੱਥੇ ਥੋੜ੍ਹੀ ਜਿਹੀ ਬਸ ਧੋ ਕੇ ਵੀਡੀਓ ਬੰਦ ਕਰਤੀ ਸੀ ਮੈਂ, ਜ਼ਿਆਦਾ ਲੰਬੀ ਹੁੰਦੀ ਸੀ। ਇੱਕ ਬਾਲਟੀ ਹੋਰ ਰਹਿੰਦੀ ਸੀ ਹਜੇ ਆਪਣੀ। ਇੱਕ ਟੋਕਰਾ ਭਰ ਲਿਆ ਸੀਗਾ ਜੀ ਇਹ ਧੋ ਕੇ। ਇਹਨੂੰ ਸੁਕਾ ਲਾਂਗੇ, ਵੱਡੀ ਪੱਲੀ 'ਤੇ ਪਾ ਲਾਂਗੇ ਸੁੱਕਣੀ। ਜਦੋਂ ਇਹ ਸੁੱਕ ਗਈ, ਇਹਨੂੰ ਥੈਲੇ 'ਚ ਪਾ ਕੇ ਇੱਕ ਥੈਲਾ ਹੋਰ ਧੋ ਕੇ ਰੱਖ ਲਾਂਗੇ ਜੀ ਆਪਾਂ। ਅੱਗੇ ਪੋਹ ਦੇ ਮਹੀਨੇ 'ਚ ਕੰਮ ਆਊਗੀ ਜੀ, ਉਦੋਂ ਤਾਂ ਬਿਲਕੁਲ ਧੁੱਪ ਨਹੀਂ ਨਿਕਲਦੀ, ਫੇਰ ਨਹੀਂ ਸੁੱਕਦੀ ਜੀ ਕਣਕ। ਤਾਂ ਕਰਕੇ ਆਪਾਂ ਦੋ ਥੈਲੇ ਹੁਣੀ ਧੋ ਕੇ ਰੱਖ ਲਾਂਗੇ। ਲੋਹੜੀ ਤੋਂ ਬਾਅਦ ਅੱਗੇ ਤਾਂ ਫਿਰ ਧੁੱਪਾਂ ਨਿਕਲਣ ਲੱਗ ਜਾਂਦੀਆਂ ਨੇ ਜੀ, ਉਦੋਂ ਤਾਂ ਧੋਤੀ ਜਾਂਦੀ ਹੈ ਫਿਰ।
ਇਹ ਪੱਤਿਆਂ ਕਰਕੇ ਕਈ ਵਾਰੀ ਪਾਣੀ ਕੱਢਣਾ ਪੈਂਦਾ ਸੀਗਾ ਜੀ। ਜਦੋਂ ਹੱਥ ਮਾਰਦੇ ਸੀ ਵਿੱਚ ਕਣਕ ਦੇ, ਪੱਤੇ ਫੇਰ ਨੀਚੇ ਨਿਕਲ ਆਉਂਦੇ ਸੀ। ਫਿਰ ਐਂ ਸੀਗਾ ਜੀ ਵੀ ਜ਼ਿਆਦਾ ਪੱਤੇ ਵਿੱਚ ਰਹਿ ਗਏ ਤੇ ਕਿਤੇ ਆਟੇ 'ਚ ਕੜੱਤਣ ਨਾ ਆ ਜੇ। ਨਿੰਮ ਦੇ ਪੱਤੇ ਧਰੇ ਹੋਏ ਸੀਗੇ ਜੀ, ਡਾਹਣੀਆਂ ਹਰੇਕ ਸਾਲ ਆਪਾਂ ਧਰ ਦਿੰਦੇ ਹੁੰਦੇ ਹਾਂ। ਇਹ ਧੋਤੀ ਗਈ ਜੀ ਕਣਕ ਆਪਣੀ, ਸਾਰੀ ਧੋ ਲਈ ਤੇ ਇੱਧਰ ਪਾਣੀ ਛੱਡ ਲਿਆ ਹੁਣ ਆਪਾਂ ਕੱਪੜੇ ਧੋਣ ਲਈ। ਇਹ ਜਦੋਂ ਪਾਣੀ ਨੁੱਚੜ ਗਿਆ, ਫਿਰ ਬਾਅਦ 'ਚ ਆਪਾਂ ਸੁੱਕਣੀ ਪਾਈ ਸੀ ਜੀ ਅੱਧੇ ਘੰਟੇ ਬਾਅਦ। ਇਹ ਪਾਤੀ ਇੱਧਰ ਪੱਲੀ ਤੇ ਵਿਹੜੇ 'ਚ, ਪੱਲੀ ਵਿਛਾ ਕੇ ਵੱਡੀ ਪੱਲੀ ਤੇ ਪਾ ਦਿੱਤੀ ਆਪਾਂ। ਤੇ ਇਹ ਕੱਪੜੇ ਧੋਣ ਤੋਂ ਬਾਅਦ ਦੀ ਵੀਡੀਓ ਹੈ ਜੀ, ਕੱਪੜੇ ਧੋਣ ਦੀ ਨਹੀਂ ਬਣਾਈ। ਤੇ ਇਹ ਇੱਥੇ ਆਪਾਂ ਸੁੱਕਣੇ ਪਾ ਰਹੇ ਸੀ, ਇੱਕ ਵਾਰੀ ਦੇ ਪਹਿਲਾਂ ਪਾਤੇ ਸੀ ਸੁੱਕਣੇ, ਇਹ ਹੁਣ ਦੁਬਾਰੇ ਵਾਲੇ ਨੇ ਜੀ। ਜੇ ਤਾਂ ਡੇਲੀ ਮਸ਼ੀਨ ਲਾਉਂਦੇ ਆ ਜੀ ਆਪਾਂ, ਫਿਰ ਥੋੜ੍ਹੇ ਹੁੰਦੇ ਨੇ ਕੱਪੜੇ। ਕੱਲ੍ਹ ਮੈਂ ਮਸ਼ੀਨ ਲਾਈ ਨਹੀਂ ਵੀ ਚਲ ਥੋੜ੍ਹੇ ਨੇ, ਕੱਲ੍ਹ ਨੂੰ ਧੋ ਲਾਂਗੇ, ਤੇ ਅੱਜ ਜ਼ਿਆਦਾ ਹੋ ਗਈ ਜੀ। ਹੁਣ ਆਪਾਂ ਇਹ ਧੋ ਕੇ ਸਾਰੇ ਸੁੱਕਣੇ ਪਾ ਦਾਂਗੇ। ਇਹ ਕਾਲਾ ਪਰਨਾ ਸੀਗਾ ਜੀ, ਉਹਦੇ ਲੂੰ ਜਿਹੇ ਲੱਗ ਜਾਂਦੇ ਨੇ ਕਿਸੇ ਹੋਰ ਕੱਪੜੇ ਦੇ। ਇਹ ਆ ਗਿਆ ਆਪਣਾ ਸੈਮੀ, ਇੱਥੇ ਫਿਰਦਾ ਭੱਜਿਆ। ਇਹ ਮੇਰੇ ਨਾਲ ਨਾਲ ਹੀ ਰਹਿੰਦਾ ਜੀ, ਬਾਹਰ ਆ ਜਾਂਦਾ, ਅੰਦਰ ਇਕੱਲਾ ਨਹੀਂ ਬੈਠਦਾ। ਜਦ ਮੈਂ ਅੰਦਰ ਵੀ ਕੰਮ ਕਰਦੀ ਹਾਂ, ਰਸੋਈ 'ਚ ਕੰਮ ਕਰਦੀ ਹਾਂ ਕੋਈ, ਤਾਂ ਮੇਰੇ ਪੈਰਾਂ 'ਚ ਬਹਿ ਜਾਂਦਾ ਜੀ ਆ ਕੇ, ਵੀ ਜਦੋਂ ਇਹ ਬਾਹਰ ਜਾਊਗੀ ਤਾਂ ਮੈਨੂੰ ਪਤਾ ਲੱਗ ਜੂ। ਨਾਲ ਹੀ ਭੱਜਿਆ ਆਉਂਦਾ ਜੀ ਉੱਠ ਕੇ ਫਿਰ। ਇਹ ਪਾ ਦਾਂਗੇ ਜੀ ਸਾਰੇ ਕੱਪੜੇ ਆਪਾਂ ਸੁੱਕਣੇ ਇੱਥੇ। ਲੋਅਰਾਂ ਟੀ ਸ਼ਰਟਾਂ ਸੀਗੀਆਂ ਜੀ ਵਿੱਚ, ਇੱਕ ਦੋ ਕੁ ਮੋਟੀਆਂ ਲੋਅਰਾਂ ਸੀਗੀਆਂ, ਪੈਂਟਾਂ ਸੀਗੀਆਂ, ਉਹ ਨਹੀਂ ਸੁੱਕਦੀਆਂ ਜੀ। ਬਾਕੀ ਕੱਪੜੇ ਤਾਂ ਸੁੱਕ ਹੀ ਜਾਂਦੇ ਨੇ, ਜਿਹੜੇ ਮੋਟੇ ਹੁੰਦੇ ਨੇ ਉਹ ਸਲਾਬੇ ਜਿਹੇ ਰਹਿ ਜਾਂਦੇ ਨੇ, ਦੂਸਰੇ ਦਿਨ ਸੁੱਕਦੇ ਨੇ। ਹੁਣ ਧੂੰਆਂ ਘੱਟ ਆ ਜੀ, ਤਾਂ ਕਰਕੇ ਆਪਾਂ ਬਾਹਰ ਪਾ ਦਿੰਦੇ ਹਾਂ। ਚਿੱਟੀਆਂ ਰੁਮਾਲਾਂ ਸੀਗੀਆਂ ਵਿੱਚ ਕਈ ਸੀਗੀਆਂ ਤੇ ਸ਼ਰਟ ਹੋਰ ਕੱਪੜੇ ਸੀਗੇ ਚਿੱਟੇ, ਉਹ ਆਪਾਂ ਅੰਦਰ ਹੀ ਪਾ ਦਾਂਗੇ। ਇੱਕ ਇਕੱਲੀ ਚਿੱਟੀ ਪੈਂਟ ਪਾਈ ਸੀਗੀ ਜੀ ਬਾਹਰ ਆਪਾਂ, ਇਹ ਪੁੱਠੀ ਕਰਕੇ ਪਾ ਦਿੱਤੀ ਹੈ। ਕਾਲਸ ਨਹੀਂ ਲੱਗੂਗੀ ਉੱਤੇ ਤੇ ਮੱਖੀਆਂ ਵੀ ਨਹੀਂ ਬੈਠਣਗੀਆਂ ਜੀ। ਧੁੱਪੇ ਤਾਂ ਮੱਖੀਆਂ ਵੀ ਕੱਪੜਿਆਂ 'ਤੇ ਬੈਠਣ ਲੱਗ ਜਾਂਦੀਆਂ ਨੇ ਜੀ। ਇਹ ਇੱਕ ਬਨੈਣ ਪਾ ਦਿੱਤੀ ਜੀ ਚਿੱਟੀ, ਬਾਕੀ ਦੇ ਚਿੱਟੇ ਆਪਾਂ ਅੰਦਰ ਹੀ ਪਾ ਲਾਂਗੇ। ਇਹ ਪੋਣਾ ਧੁੱਪੇ ਪਾ ਦਿੱਤਾ ਸੀਗਾ ਜੀ, ਧੁੱਪ ਨਾਲ ਵਧੀਆ ਸੁੱਕ ਜਾਂਦਾ ਪੋਣਾ। ਲਓ ਜੀ, ਸੁੱਕਣੇ ਪਾਤੇ ਕੱਪੜੇ ਆਪਾਂ। ਇਹ ਚਿੱਟੇ ਕੱਪੜਿਆਂ 'ਤੇ ਚਟਿਕਣੀਆਂ ਲਾਤੀਆਂ ਸੀਗੀਆਂ ਜੀ ਵੀ ਹਵਾ ਨਾ ਡਿੱਗਣ ਨਾ।
ਇਹ ਧਰੀ ਹੋਈ ਹੈ ਜੀ ਆਪਣੀ ਦਾਲ ਇੱਧਰ ਹਾਰੇ 'ਚ ਮੂੰਗੀ। ਇਹ ਧਰੀ ਹੋਈ ਹੈ ਜੀ ਦਾਲ ਇੱਧਰ ਆਪਣੀ ਹਾਰੇ 'ਚ, ਮੂੰਗੀ ਤੇ ਮੋਠ ਦੋਨੇ ਚੀਜ਼ਾਂ ਮਿਕਸ ਕਰਕੇ। 1 ਵਜੇ ਦਾ ਟਾਈਮ ਇਹ ਸੀਗਾ ਜੀ ਜਦੋਂ ਆਪਾਂ ਧਰਤੀ ਸੀ ਦਾਲ। ਰਿੱਝ ਰਹੀ ਹੈ ਹੁਣ ਵਧੀਆ। ਤੇ ਇੱਧਰ ਹੁਣ ਆਪਾਂ ਲਾਵਾਂਗੇ ਜੀ ਤੜਕਾ। ਉਸ ਤੋਂ ਬਾਅਦ ਕੋਈ ਵੀਡੀਓ ਨਹੀਂ ਬਣਾਈ ਜੀ। ਜਦ ਨੂੰ ਕੱਪੜੇ ਧੋ ਕੇ ਅੰਦਰ ਆਈ ਜੀ ਤਾਂ ਚਾਹ ਦਾ ਟਾਈਮ ਹੋ ਗਿਆ ਸੀ। ਦੁਪਹਿਰੇ ਚਾਹ ਪਾਣੀ ਬਣਾਇਆ ਆਪਾਂ, ਫਿਰ ਥੋੜ੍ਹਾ ਜਿਹਾ ਟਾਈਮ ਰੈਸਟ ਕਰ ਲਈ ਸੀਗੀ। ਤੁਰੇ ਫਿਰਦੇ ਪੈਰ ਦੁਖਣ ਲੱਗ ਗਏ ਸੀ, ਲੱਤਾਂ। ਅੱਧਾ ਕੁ ਘੰਟਾ ਰੈਸਟ ਕਰ ਲਈ ਸੀ। ਉਸ ਤੋਂ ਬਾਅਦ ਫਿਰ ਆਪਾਂ ਰਸੋਈ 'ਚ ਕੰਮ ਕਰਨ ਲੱਗ ਗਏ ਸੀ। ਤੇ ਹੁਣ ਲਾ ਰਹੀ ਹਾਂ ਜੀ ਮੈਂ ਤੜਕਾ। ਇਹ ਆ ਗਿਆ ਜੀ ਬੇਟਾ ਕੜਛੀ ਫੇਰਨ। ਇਹ ਕੱਢ ਲਿਆਂਦੀ ਜੀ ਦਾਲ ਆਪਾਂ ਹਾਰੇ 'ਚੋਂ। ਰਿੱਝ ਰਹੀ ਹੈ ਜੀ ਹਜੇ ਵੀ ਤੌੜੀ। ਵੱਧ ਟਾਈਮ ਗਰਮ ਰਹਿੰਦੀ ਹੈ ਜੀ, ਪਤੀਲੀ ਜਲਦੀ ਠੰਡੀ ਹੋ ਜਾਂਦੀ ਹੈ। ਇਹ ਆਪਣਾ ਹੋ ਗਿਆ ਤੜਕਾ ਤਿਆਰ, ਇਹ ਵਿੱਚ ਪਾ ਦਾਂਗੇ। ਬਹੁਤ ਟੇਸਟੀ ਦਾਲ ਬਣ ਕੇ ਤਿਆਰ ਹੋਈ ਸੀਗੀ ਜੀ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਏ ਨੇ ਜੀ, ਵੀਡੀਓ ਦੇਖਦੇ ਨੇ, ਆਪਾਂ ਨੂੰ ਫੁੱਲ ਸਪੋਰਟ ਕਰ ਰਹੇ ਨੇ ਜੀ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ ਜੀ, ਪਲੀਜ਼ ਰਿਕੁਐਸਟ ਹੈ ਜੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਾਥ ਤੇ ਸਪੋਰਟ ਦੀ ਆਪਾਂ ਨੂੰ ਜ਼ਰੂਰਤ ਹੈ। ਸਪੋਰਟ ਵੱਧ ਤੋਂ ਵੱਧ ਕਰਿਓ ਜੀ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ ਵੀਡੀਓ ਨੂੰ। ਲਾਈਕ ਬਹੁਤ ਘੱਟ ਆਉਂਦੇ ਨੇ ਵੀਡੀਓ ਤੇ। ਕਈ ਲਾਈਕ ਕਰਨਾ ਭੁੱਲ ਜਾਂਦੇ ਨੇ ਜੀ, ਕਮੈਂਟ ਵੱਧ ਹੁੰਦੇ ਨੇ, ਲਾਈਕ ਘੱਟ ਹੁੰਦੇ ਨੇ। ਪਹਿਲਾਂ ਵੀਡੀਓ ਔਨ ਕਰਨ ਸਾਰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਇਹ ਪਾਤਾ ਜੀ ਆਪਾਂ ਤੜਕਾ ਵਿੱਚ ਇਹਦੇ। ਠੀਕ ਸੀਗੀ ਜੀ ਦਾਲ, ਨਾ ਗਾੜ੍ਹੀ ਸੀ ਨਾ ਪਤਲੀ, ਤਾਂ ਕਰਕੇ ਆਪਾਂ ਹੋਰ ਪਾਣੀ ਨਹੀਂ ਪਾਇਆ। ਬਹੁਤ ਵਧੀਆ ਘੁਲ ਗਈ ਸੀਗੀ ਜੀ। ਤੜਕੇ ਦੇ ਵਿੱਚ ਆਪਾਂ ਪਿਆਜ਼ ਪਾ ਲਿਆ ਸੀ, ਟਮਾਟਰ, ਦੋ ਹਰੀਆਂ ਮਿਰਚਾਂ ਪਾਈਆਂ ਸੀ, ਹੋਰ ਕੁਝ ਨਹੀਂ ਪਾਇਆ।